ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਧੋਤੇ ਸੀ ਕੱਪੜੇ, ਉਹ ਤਾਂ ਟਾਈਮ ਨਹੀਂ ਲੱਗਿਆ ਲਾ ਕੇ, ਹੁਣ ਰੱਖ ਕੇ ਆਈ ਹਾਂ। ਮੈਂ ਕਿਹਾ ਫਿਰ ਨਾ ਤਰੇਲ ਪੈ ਜਾਂਦੀ ਹੈ। ਇੱਕ ਆਲੂ ਪਿਆਜ਼ ਵਾਲੀ ਧੋਤੀ ਆ ਤੇ ਕੁਛ ਕੁ ਬੂਟਿਆਂ ਨੂੰ ਲਾਉਂਦੇ ਆਪਾਂ ਪਾਣੀ ਦਿੰਦੇ ਆ ਵੀ ਠੀਕ ਹੈ ਜੀ। ਇੱਧਰ ਝਾਕ ਓਏ ਮਗਨ।
ਮੈਂ ਤਾਂ ਪੜ੍ਹ ਸਕਦੀ। ਪੈਨਸਲ ਓਏ
ਅੱਛਾ, ਇਹ ਮੈਡਮ ਬਣੀ ਹੋਈ ਹੈ ਤੇਰੀ? ਹਾਂ, ਜਾਂ ਤੇਰੀ ਵੀਡੀਓ ਬਣੀ, ਮੈਡਮ ਬਣੀ ਆ ਸਾਡੀ ਨਿੱਕੀ ਜੀ ਮੈਡਮ ਹੈ।
ਅੱਜ ਤਾਂ ਐਂ ਲੱਗੀ ਜਾਂਦਾ ਸੀਗਾ, ਪਤਾ ਨਹੀਂ ਕਿੰਨਾ ਕੁ ਕੰਮ
ਲਿਆ ਵੀ ਆ ਕੌਣ ਹੈ ਸਾਰਾ ਕਿ ਮੈਡਮ ਹੈ?
ਆ। ਛੋਟਾ ਛੋਟਾ ਸਟੂਡੈਂਟ ਹੈ ਇਹ।
ਇਹ ਸਟੂਡੈਂਟ ਹੈ। ਇੱਧਰ ਝਾਕ ਓਏ ਮਗਨ।
ਜਿਹਨੂੰ ਘਰ ਦੀ ਸਾਰੀ ਜਾਣਕਾਰੀ ਪਤਾ ਹੈ। ਕਾਰ ਪਾਪਾ ਕਾਰ।
ਪਾਪਾ ਘਰ ਕਿ ਪਾਪਾ ਦੀ ਘਰ ਹੈ?
ਕਾਰਾਂ ਦੱਸ ਦੇ ਕਿਹੜੀਆਂ ਕਿਹੜੀਆਂ। ਨਹੀਂ ਤਾਂ ਮੈਂ ਬਹਿ ਗਈ ਇਹਦੇ ਨਾਲ, ਮੈਂ ਕਿਹਾ ਬਾਹਰ ਮੈਂ ਬਹਿ ਜਾਂਦੀ ਥੋੜੀ ਦੇਰ।
ਇਹਦਾ ਬਾਪੂ ਕਿੱਧਰ ਗਿਆ
ਮੰਮਾ ਤਾਂ ਮੈਂ
ਹਾਏ ਪੁੱਤ, ਕੱਪੜੇ ਤੇ ਆ ਦੋਸਤ ਨਾਲ ਗਿਆ ਕੰਮ, ਗੱਡੀ ਖੜਾ ਕੇ ਉਹ ਮਿੱਕੀ ਨਾਲ ਜਾ ਵੜਿਆ।
ਹੈ? ਇਹਦਾ ਬਾਪੂ?
ਕਹਿੰਦਾ ਮੈਂ ਆਉਣਾ, ਮੈਂ ਕਿਹਾ ਟਾਈਮ ਨਾਲ ਆ ਜੀ।
ਅੱਛਾ।
ਆਪਾਂ ਨੂੰ ਸਾਰਾ ਕੁਝ ਕੀਤਾ ਪਿਆ ਸੀ, ਆਟਾ ਵੀ ਗੁੰਨਿਆ ਪਿਆ ਸੀ।
ਹਾਂ, ਹਾਏ, ਆ ਦੇਖੋ ਮਦਾਰੀ, ਮਦਾਰੀ।
ਹਾਏ ਹਾਏ, ਬਾਬਾ ਬੁਲਾਇਓ ਆਂਟੀ, ਬੁਲਾ- ਬੁਲਾਇਓ ਬਾਬਾ ਦਾਦੂ ਨੂੰ।
ਬਾਬਾ।
ਕੱਪੜੇ ਲਵੇੜੀ ਜਾਂਦਾ ਹੈ।
ਬਾਬਾ ਆ ਜਾ, ਸਾਡੇ ਘਰੇ ਬੈਠਾ ਬਾਬਾ।
ਦੀਦੀਆਂ ਦੇ ਕੱਪੜੇ ਦੇਖੇ ਕਿੰਨੇ ਸਾਫ਼ ਹੈ, ਸਾਰੇ ਕੱਪੜੇ ਗੰਦੇ ਕਰ ਲਏ ਗਧੇ ਜੇ।
ਉਹ ਦੇਖੋ ਬਾਬਾ ਆ ਗਿਆ, ਬਾਬਾ ਬਾਬਾ ਆ ਗਿਆ, ਬਾਬਾ ਜਾਣਾ।
ਉਹ ਤਾਂ ਕੱਪੜੇ ਝਾੜ ਲਾ, ਬਾਬਾ ਮਾਰੂ ਫਿਰ।
ਅੱਛਾ, ਕਹਿੰਦੇ ਇਦਾਂ ਦਾ ਬੋਲ
ਹਾਂ
ਆ ਦੇ ਲੈ, ਗੋਲ ਮਟੋਲ ਜੀ।
ਇੱਕ ਹੋਰ ਬਾਬਾ ਆ ਗਿਆ। ਉਹ ਬਾਬਾ ਬਾਬਾ
ਅਹ ਸਾ- ਸਾਡੇ ਤੇਰੇ ਆ- ਦਾਦੇ ਇਹਦੇ ਆਪਦੇ ਦਾਦੇ ਤੋਂ ਇੱਧਰੋਂ ਤਾਂ ਡਰਦਾ ਤਾਂ ਪਤਾ ਵੀ ਦਾਦਾ ਹੈ।
ਹਾਂ ਦਾਦੂ।
ਹਨਾ? ਦਾਦੂ ਉਹਦਾ।
ਇੱਕ ਗੁਰਧਿਆਨ ਕੀ ਗੱਡੀ ਦੇਖ ਕੇ ਕਹੂਗਾ ਦਾਦੂ ਕਾਰ।
ਇਹ ਤੇਰੇ ਸੁਸੂ ਵਾਲੀ ਆ ਜਗ੍ਹਾ। ਕਿੱਥੇ ਕਰਦਾ ਨਾ ਸੁਸੂ, ਦੱਸੀ?
ਇੱਥੇ।
ਕੱਪੜੇ ਲਵੇੜੀ ਜਾਂਦਾ ਸਾਰੇ। ਨਹੀਂ, ਇਹਨੂੰ ਐ ਪਤਾ ਵੀ ਇਹ ਤਾਂ ਉਹਦੀਆਂ
ਡਾ ਸ਼ੈਤਾਨ ਜਵਾਕ।
ਆਹੋ ਲੈ ਹੋਰ ਹੁਣ।
ਦੇਲਾ ਵੀ ਆ ਕਲਯੁੱਗ ਇਹਨੂੰ ਕਹਿੰਦੇ ਆ, ਦੋ ਸਾਲ ਦਾ ਹੈਗਾ ਜੀ।
ਲੈ ਦੇਖ ਲੈ।
ਆਓ ਲੈ ਜਾ, ਆਓ ਲੈ ਜਾ, ਗ੍ਰੀਨ ਲੈ ਜਾ, ਗ੍ਰੀਨ।
ਕਾਰ
ਹਾਂ।
ਗ੍ਰੀਨ ਲੈ ਜਾ, ਗ੍ਰੀਨ।
ਟੀਚਰ ਕਿਹੜੀ ਹੈ? ਬੋਲਦਾ ਹੀ ਨਹੀਂ। ਚਲੋ ਵੀਡੀਓ ਮੇਰੇ ਪੰਜਾਹ ਵੀਡੀਓ ਬਣ ਗਈਆਂ ਵੀ।
ਦੱਸੀ ਮਗਨ, ਆ ਕਿਹੜਾ ਕਲਰ ਹੈ?
ਨੀਨ ਨੀਨ। ਡੁੱਗੀ ਦੱਸੀ, ਨੀਨ ਨੀਨ।
ਗ੍ਰੀਨ।
ਹਾਂ, ਗ੍ਰੀਨ। ਔਰੇਂਜ, ਔਰੇਂਜ ਕਿੱਥੇ ਹੈ? ਵੈਰੀ ਗੁੱਡ। ਬਲੂ ਕਿੱਥੇ ਹੈ? ਬੂ ਬੂ ਬੂ, ਵੈਰੀ ਗੁੱਡ।
ਪਜ਼ਲ ਹੋ ਜਾਂਦਾ। ਬਲੂ।
ਨੀਨ ਨੀਨ।
ਵੈਰੀ, ਤੂੰ ਵੀ ਕਹਿ ਵੈਰੀ ਗੁੱਡ।
ਈਗਾ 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 ਈਗਾ
ਏਕਾ ਏਕਾ ਏਕਾ
ਈਗਾ
ਏਕਾ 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 ਤੈਨੂੰ ਕੁਰਸੀ, ਏਕਾ ਦੀ ਕੁਰਸੀ ਕਹਿੰਦਾ।
ਏਗਾ ਏਗਾ ਏਗਾ। ਇਹ ਆਏ ਕਹਿੰਦਾ ਵੀ ਏਗਾ ਤੂੰ ਬਹਿ ਜਾ।
ਇਹ ਕੰਨ ਬਾਹਰ ਯਾਦ ਰੱਖਦਾ ਇਹ।
ਅੱਛਾ ਵੀ ਤੂੰ ਬਹਿ ਜਾ।
ਤੂੰ ਤਾਂ ਏਗਾ ਕਿਉਂ ਬੈਠਾ?
ਇਹ ਤਾਂ ਜਿਵੇਂ ਤੇਰੇ ਅੰਕਲ ਨੇ ਮੇਰਾ ਨਾਂ ਨਹੀਂ ਮਸ਼ਹੂਰ ਕਰਤਾ ਸਾਰੇ ਚਰਨਜੀਤ ਚਰਨਜੀਤ ਕਹਿ ਕੇ, ਉਵੇਂ ਤੇਰਾ ਨਾਮ ਮਸ਼ਹੂਰ ਕਰ ਦੂ।
ਈਗਾ ਈਗਾ ਈਗਾ।
ਹਾਂ, ਕਰ ਦੂ।
ਤੇ ਚੰਗਾ ਐਂ ਕਹਿ ਦੇ, ਮੇਰੀ ਗੱਲ ਸੁਣ, ਕਿਵੇਂ ਕਹਿਣਾ ਨਾ ਉਹ ਨੋ ਨੋ ਨੂੰ
ਸਾਈਕਲ, ਮੋਟਰਸਾਈਕਲ ਤੋਂ ਡਰਦਾ ਮਗਨ।
ਪਾਪਾ ਕੀ ਲੈਣ ਗਿਆ?
ਤੇ ਮੰਮੀ ਗਈ ਹੈਗੀ।
ਚੀਜੀ ਲੈਣ ਗਿਆ ਪਾਪਾ। ਓਏ ਚੀਜੀ ਖਾਊ, ਮੈਂ ਖਾਊ ਚੀਜੀ, ਮੈਂ ਖਾਊ ਚੀਜੀ।
ਓ
ਕੀ ਹੋ ਗਿਆ? ਆਏ ਮੋਟਰਸਾਈਕਲ ਆਉਂਦਾ, ਇੱਧਰ ਹੋ ਜਾ।
ਇਧਰ ਹੋ ਜਾ, ਇਧਰ ਇਧਰ।
ਵੀ ਕੁੜੀਆਂ ਨੇ ਰੋਕ ਲਿਆ।
ਪੁੱਤ, ਤੂੰ ਇਹਦੇ ਤੇ ਬੈਠ ਨਾ, ਤੇਰੀ ਕੁਰਸੀ ਤੇ।
ਇਹ ਰੋਂਦੇ ਰੋਂਦੇ ਦੀ ਵੀਡੀਓ, ਰੋਂਦੇ ਦੀ, ਰੋਂਦੇ ਦੀ, ਰੋਂਦੇ ਦੀ।
ਓਏ ਖੜਾ ਸੀਤੇ, ਤੂੰ ਉੱਠ ਖੜ।
ਥੱਲੇ ਤੈਨੂੰ ਮਾਣੋ ਮਾਰੂਗੀ। ਕੀ ਕਰਨਾ ਕੀ ਆ?
ਨਾ ਪੁੱਤ, ਉੱਠ ਖੜ।
ਆਲ ਤੂੰ
ਚੱਲ ਬੈਠ ਜਾ।
ਉਹਨੂੰ ਵੀ ਖੜਾ ਕਰੋ।
ਲੈ, ਉਹਨੂੰ ਵੀ ਠਾ ਲਈ, ਇਹਨੂੰ ਵੀ ਠਾ ਹੁਣ,
ਇਹ ਜੇ ਤੂੰ ਵੀ ਖੜੀ ਹੋਈ
ਉਹ
ਐ ਕਹਿਣਾ ਹੈ।
ਇੱਕ ਮਿੰਟ।
ਤਾਂ ਆਪ ਤੇਰੇ ਵਰਗੀ, ਉਹ ਕਿੱਥੋਂ ਉੱਠ ਖੜੂ?
ਦੋ ਵਾਰ ਹਟੋ। ਕਿੰਨੇ ਵਾਰ ਮੈਂ ਖੜੀ ਹੋ ਗਈ?
ਇੱਕ ਇੱਕ ਨੂੰ ਸ਼ਿਕਾਇਤ ਲਾਉਂਦਾ।
ਤੇ ਇੱਕ ਆ ਜਿਹੜੇ ਕੱਪੜੇ ਲਵੇੜੇ ਆ ਉਹ ਇੱਕ ਆ। ਇਹਨੂੰ ਬਾਬੇ ਕੋਲੇ ਲੈ ਜਾਓ ਚੰਗਾ, ਜਿਹੜਾ ਥੱਲੇ ਹੁਣ ਲੇਟਿਆ ਇਹ ਜਿਹਨੇ।
ਜਿਮੀ ਦੇ ਲੋ ਕਿਵੇਂ ਸੁੱਤਾ ਪਿਆ, ਕੂਕ ਸੁੱਤਾ ਪਿਆ। ਹਾਂ, ਜਿੰਮੀ ਦੇ ਨਾ ਬੈੱਡ ਤੇ ਰੱਖਣ ਵਾਲਾ ਕੱਪੜਾ ਏ, ਉਹ ਆ ਹੈਗੇ ਆ ਇਹ ਮੈਂ ਰੱਖ ਦਿੰਦੀ ਹੁੰਦੀ ਆ ਵੀ ਮਿੱਟੀ ਮੁੱਟੀ ਲੱਗੀ ਹੁੰਦੀ, ਚੱਲ ਉੱਤੇ ਚੜ੍ਹ ਜਾਂਦੀ ਹੈ ਹੈ ਨਾ, ਅਤੇ ਇਹ ਇਕੱਠਾ ਕਰ ਦਿੰਦੀ ਹੈ। ਕੂਕ ਸੁੱਤਾ ਪਿਆ, ਸੌਂ ਜਾ। ਕੱਪੜਾ ਲੈ ਕੇ ਸੌਂਦੀ ਹੁਣ ਤਾਂ ਇਹ ਇਕੱਠੀ ਹੋਈ ਜਾਂਦੀ ਰਹਿੰਦੀ, ਠੰਡ ਮੰਨਦੀ ਹੈ ਨਾ। ਪੈ ਜਾ, ਪੈ ਜਾ ਪੁੱਤ। ਅੱਜ ਤਾਂ ਭਾਈ ਮੈਂ ਵੀ ਇੱਥੇ ਦੁਪਹਿਰੇ ਪੈ ਗਈ, ਮੈਂ ਲੈ ਲਈ ਉੱਤੇ ਰਜਾਈ ਹੈ ਤਾਂ ਉਹ ਫਾਈਬਰ ਵਾਲੀ ਸੀ ਹਲਕੀ ਜਿਹੀ। ਮੈਨੂੰ ਤਾਂ ਇੰਨੀ ਗਰਮੀ ਆਵੇ, ਅੱਜ ਤਾਂ ਮੌਸਮ ਬਹੁਤ ਚੇਂਜ ਹੋਇਆ ਪਿਆ ਸੀ। ਸਵੇਰੇ ਵੀ ਇੰਨੀ ਠੰਡ ਹੈ ਨਹੀਂ ਸਵੇਰੇ। ਚਲੋ ਆਪਾਂ ਤਾਂ ਵਿੱਚ ਤਾਂ ਕਈਆਂ ਸੀ ਬੱਦਲ ਕਰਕੇ ਆ, ਪਰ ਨਹੀਂ, ਦੁਪਹਿਰੇ ਤਾਂ ਧੁੱਪ ਸੀ, ਦੁਪਹਿਰੇ ਵੀ ਗਰਮੀ ਲੱਗਦੀ ਸੀਗੀ। ਅਤੇ ਟਾਈਮ ਹੋ ਗਿਆ ਪੌਣੇ ਛੇ ਅਤੇ ਮੈਂ ਦੇਖਦੀ ਹਾਂ ਆਲੂਆਂ ਦੀ, ਆਲੂ ਇਕੱਲੇ ਬਣਾਉਂਦੀ, ਨਿੱਕੇ ਨਿੱਕੇ ਆਲੂ ਜਿਹੇ ਬਹੁਤ ਸੋਹਣੇ ਆ। ਜਿੰਮੂ ਦੇ ਫੇਵਰੇਟ ਆਲੂ। ਜੇ ਜਿੰਮੂ ਨੂੰ ਸੁਣ ਗਿਆ ਨਾ, ਉਦੋਂ ਹੀ ਉੱਠ ਕੇ ਆ ਜਾਊਗਾ। ਉਹਦੇ 'ਚ ਮੈਂ ਰੱਖੂੰਗੀ ਆਪਣੇ ਵੱਡੇ ਆ ਛੋਟੇ ਛੋਟੇ ਆਲੂ, ਥੋੜ੍ਹੇ ਜਿਹੇ ਉਬਾਲਣੇ, ਬਾਹਲੇ ਨਹੀਂ ਉਬਾਲਣੇ ਕਿ ਮੈਂ ਥੋੜ੍ਹੇ ਥੋੜ੍ਹੇ ਉਬਾਲ ਕੇ, ਕਿਉਂਕਿ ਫਿਰ ਜ਼ਿਆਦਾ ਉਹ ਭੁਰਚ ਜਾਂਦੇ ਤੇ ਜ਼ਿਆਦਾ ਉਬਾਲ ਲਾਂਗੇ ਹੈ ਨਾ। ਇੱਥੇ ਮੈਂ ਲਾਉਂਦੀ ਉਹ ਸਟੀਲ ਦਾ ਮੈਂ ਨਾ ਆਲੂ ਪਿਆਜ਼ ਉਹਦੇ 'ਚ ਵੱਡੇ ਭਾਂਡੇ ਰੱਖ ਕੇ ਲਿਆਉਂਦੇ ਹਾਂ। ਹੁਣ ਵੀ ਮੌਸਮ ਆਇਆ ਹੋਇਆ ਪਿਆ ਵੀ ਗਰਮੈਸ਼ ਗਰਮੈਸ਼ ਹੀ ਆ, ਕੋਈ ਬਾਹਲਾ ਨਹੀਂ। ਕੱਪੜੇ ਸਾਰੇ ਧੋਤੇ ਹੋਏ ਆ, ਮੈਂ ਧੋਤਾ ਹੈ ਮੈਂ ਸਾਰੀ ਮਨ ਭਾਂਡੇ ਵਾਲੇ ਬੁਰਸ਼ ਨਾਲ। ਉੱਠ ਖੜਿਆ ਜਿੰਮੂ, ਉੱਠ ਖੜਿਆ। ਹੋ ਸਕਦਾ ਜਿੰਮੀ ਨੂੰ ਚੌਲਾਂ ਦਾ ਉਹਦਾ ਆਲੂਆਂ ਦਾ ਪਤਾ ਲੱਗ ਗਿਆ। ਪਿੰਨ ਵਾਲੀ ਵਿਹਲੀ ਕੀਤੀ, ਇਹ ਵੀ ਧੋਣੀ ਆ। ਅਸਲ 'ਚ ਨਾ ਪਾਣੀ ਬਹੁਤ ਠੰਡਾ ਹੁੰਦਾ ਟੈਂਕੀ ਦਾ, ਫਿਰ ਗੀਜ਼ਰ ਛੱਡੀ ਦਾ, ਫਿਰ ਜਾ ਕੇ ਉਹ ਕਰੀਦਾ ਵਾ। ਲਓ ਜੀ, ਜਿਹੜੇ ਵੱਡੇ ਭਾਂਡੇ ਨਾ ਮੈਂ ਰੱਖਦੇ ਹਾਂ, ਕੁੱਕਰ ਆ ਥੱਲੇ, ਦੋ ਕੜਾਹੀਆਂ ਥੱਲੇ, ਦੂਜੀਆਂ ਆਪਣੇ ਬੱਠਲ ਗਈ ਜਾਂਦੇ, ਸੌਰੀ, ਕੜਾਹੀਆਂ ਨੇ ਜਿਹੜੇ ਸਬਜ਼ੀ ਬਣਾਉਣ ਵਾਲੀਆਂ ਦੋ, ਦੋਨੇ ਇੱਕ ਦੂਜੀ ਪਾ ਕੇ ਰੱਖ ਦਾਂਗੇ, ਦੋ ਕੁੱਕਰ ਦੋਨੇ ਐਂ ਰੱਖ ਦਾਂਗੇ। ਉਹ 'ਚ ਵਾਰ ਵਾਰ ਕੱਢਣ ਨਾਲ ਨਾ ਉਹ ਖਰਾਬ ਹੁੰਦੇ ਆ, ਉਹ ਦਰਾਜ ਉਹ 'ਚ ਰੱਖਦੇ, ਨਾਲੇ ਉਹ ਖਰਾਬ ਹੁੰਦੇ ਆ ਥੱਲੇ ਵੀ ਤਾਂ ਜਦੋਂ ਮਰਜ਼ੀ ਸਾਫ਼ ਕਰ ਲਓ, ਕੋਈ ਚੱਕਰ ਨਹੀਂ ਐਡਾ।
ਜਿੰਮੂ ਲੇਟੇ ਜੇ ਮਾਰੀ ਜਾਂਦਾ, ਜਿੰਮੂ ਸੌਣ ਗਿਆ ਨਾ ਉਤਾਰ ਲੂੰਗਾ। ਸੌ ਜਾ ਪੁੱਤ, ਨੀਂਦ ਨਹੀਂ ਆਉਂਦੀ ਹੋਰ? ਜਿੰਮੂ ਦੇ ਉੱਤੇ ਉੱਤੇ ਦਾ ਜਿਵੇਂ ਬਣਾਈ ਸੀ ਦੁੱਧ ਦੀ ਸਬਜ਼ੀ, ਵਿੱਚੇ ਪਾ ਦੇਣੀ ਵੀ ਦਸ ਗਿਆਰਾਂ ਵਜੇ ਤੱਕ ਬਣਾਈ ਆ। ਤੇ ਗੋਭੀ ਵੀ ਲੱਗੀ ਹੋਈ ਆ, ਪਰ ਗੋਭੀ ਦੇ ਹਜੇ ਬਣੇ ਨਹੀਂ ਗੇ। ਹਾਂ, ਇੱਕ ਗੱਲ ਹੈ, ਇਸ ਟਾਈਮ ਠੰਡ ਹੋ ਜਾਂਦੀ ਆ। ਹੁਣ ਠੰਡ ਵਧੀਆ ਹੋਈ ਪਈ ਆ, ਹੁਣ ਮਾੜੀ ਮਾੜੀ ਜਿਹੀ ਹੋਈ ਆ। ਲੈ ਵੀ ਆ ਵੀ ਕੱਪੜੇ ਚੱਕਦੇ ਹਾਂ ਆਪਾਂ। ਤੇ ਅੱਜ ਮੌਸਮ ਦਾ ਪਤਾ ਨਹੀਂ ਗਾ, ਅੰਗੀਠੀ ਵੀ ਰੱਖਦੇ ਹਾਂ, ਚੁੱਲ੍ਹਾ ਢੱਕਾਂਗੇ। ਬਹੁਤ ਸੀ ਅੱਜ ਤਾਂ ਕੱਪੜੇ ਹੱਦ ਤੋਂ ਵੱਧ। ਆਹ ਤਾਂ ਮੈਂ ਵੈਸੇ ਹੀ ਬਿਨਾਂ ਸੁਕਾਈ ਤੋਂ ਮਸ਼ੀਨ 'ਚ ਪਾਇਆ ਸੀ, ਸੁੱਕ ਗਿਆ। ਮੇਰੀ ਪਾਲਕ ਦੇਖ ਲਓ, ਮੇਰੇ ਹੋ ਚੱਲੇ ਕਾਫੀ ਸਾਰੇ ਥੱਲੇ ਜੜ੍ਹ ਤੋਂ ਚੱਲ ਪਏ, ਇਹ ਬਹੁਤ ਹੋ ਜਾਣੇ ਹੁਣ। ਐਤਕੀ ਮੇਰੇ ਨਾ ਬਸ ਧਿਆਨ ਹੀ ਨਹੀਂ ਹੋਇਆ ਬੂਟਿਆਂ ਵੱਲ, ਕਿਉਂਕਿ ਮੈਂ ਉਹ ਗੇਂਦੇ ਦੇ ਫੁੱਲ ਸੌਰੀ ਬਹੁਤ ਜ਼ਿਆਦਾ ਹੁੰਦੇ ਆ, ਉਹ ਮੈਂ ਲਾਏ ਨਹੀਂ ਲਿਆ ਕੇ। ਕੱਪੜੇ ਉਨੇ ਕੁ ਸਾਂਭੀ ਦੇ, ਉਨੇ ਹੋਰ ਹੋ ਜਾਂਦੇ ਆ। ਲਓ ਜੀ, ਮੇਰੇ ਆਲੂ ਲੱਗ ਗਏ ਬਣ, ਬਸ ਥੋੜ੍ਹਾ ਜਿਹਾ ਉਬਾਲਾ ਦਵਾਉਣਾ ਵਾ ਤੇ ਇਹ ਤਰੀ ਵਾਲੇ ਆਲੂ ਬਣਾਉਣੇ ਆ ਫਿਰ, ਕਿ ਛੋਟੇ ਛੋਟੇ ਐਂ ਹੀ ਬਣਾ ਲੈਣੇ ਸਭ ਤੇ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।